ਸ਼੍ਰੀ ਬਾਬਾ ਲਾਲ ਦਿਆਲ ਜੀ ਦੇ 671ਵੇਂ ਜਨਮ ਦਿਹਾੜੇ ਨੂੰ ਲੈ ਕੇ ਧਿਆਨਪੁਰ ਵਿਖੇ ਰੌਣਕਾਂ ਲੱਗੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੀਆਂ ਨੇ ਤੇ ਇਸ ਮੌਕੇ ਮੰਦਰ ਬਾਬਾ ਦਿਆਲ ਵਿਖੇ ਸੰਗਤਾਂ ਲੰਮੀਆਂ ਕਤਾਰਾਂ 'ਚ ਨਤਮਸਤਕ ਹੋ ਰਹੀਆਂ ਨੇ ਗਦੀ ਨਸੀਨ ਮਹੰਤ ਸ਼੍ਰੀ ਰਾਮ ਸੁੰਦਰ ਦਾਸ ਜੀ ਅਤੇ ਛੋਟੇ ਮਹਾਰਾਜ ਸ਼੍ਰੀ ਗੋਪਾਲ ਦਾਸ ਜੀ ਪਾਸੋਂ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਨੇ ਸੋਸਿਕਾ ਜੀ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਹਰੀ ਇਸੇ ਖੁਸ਼ੀ ਪਰ ਅੱਜ ਅਸੀਂ ਪਹੁੰਚੇ ਹਾਂ ਅਿਹਾਰਪੁਰ ਬਾਬਾ ਲਾਲ ਜੀ ਦੇ ਮੰਦਿਰ ਤੇ ਜਿੱਥੇ ਕੀ ਉਹਨਾਂ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਉਹ ਸਾਡੇ ਨਾਲ ਕੁਝ ਸੰਗਤ ਜਿਨ੍ਹਾਂ ਦੇ ਵੱਲੋਂ ਇੱਥੇ ਹਰ ਸਾਲ ਜਿਆ ਲੰਗਰ ਲਗਾਇਆ ਜਾਂਦਾ ਜੋ ਜੁਰੂਰ ਉਹਨਾਂ ਨਾਲ ਗੱਲਬਾਤ ਕਰਦੇ ਸਾਂ। ਹਾਂਜੀ। ਇਹਨਾਂ ਦਾ ਜਿਹੜਾ ਇਹ ਦਿਹਾੜਾ ਜਿਹੜਾ ਮਨਾਇਆ ਇਹ ਬਾਬਾ ਲਾਲ ਜੀ ਦਾ 671ਵਾਂ ਦਿਹਾੜਾ ਹੈ। ਤੇ ਸਾਨੂੰ ਇੱਥੇ ਲੰਗਰ ਲੰਦਿਆ ਹੋਏ 18 ਸਾਲ ਹੋ ਗਏ ਨੇ। ਹਰ ਸਾਲ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਪਹਿਲੇ 2 ਦਿਨ ਲੰਗਰ ਲੰਦੇ ਸੀ ਹੁਣ ਅਸੀਂ ਪਿਛ ਕਿੱਥੋਂ ਜਿਹੜਾ ਵੇਟ ਕੀਤਾ ਤੁਸੀਂ ਹਾਂਜੀ ਕਿੱਥੋਂ ਜਿਹੜਾ ਵੇਟ ਕੀਤਾ ਅਸੀਂ ਜਲੰਧਰ ਤੋਂ ਆਏ ਹਾਂ ਜਲੰਧਰ ਬਸਤੀ شیخ ਤੇ ਲੂਥਰਾ ਪਰਿਵਾਰ ਸੀ ਆਏ ਹਾਂ ਸ਼ੁਰੂ ਤੋਂ ਹੀ ਲਾਨੇ ਆ ਕਿ ਕਿਸ ਕਿਸ ਤਰ੍ਹਾਂ ਦਾ ਜਿਹੜਾ ਨਗਰ ਜਿਹੜਾ ਤੁਸੀਂ ਲਗਾ ਰਹੇ ਹੋ ਕਿਸ ਤਰ੍ਹਾਂ ਦਾ ਜਿਹੜਾ ਲੰਗਰ ਜਿਹੜਾ ਕਿਸ ਪ੍ਰਕਾਰ ਦਾ ਅਸੀਂ ਲਗ ਤਰ੍ਹਾਂ ਦਾ ਹਰ ਤਰ੍ਹਾਂ ਦਾ ਅਲੱਗ-ਅਲੱਗ ਵਿੰਗ ਲਗਾਈ ਜਾਂਦੇ ਹਨ ਕੱਲ ਅਸੀਂ ਸਵੇਰੇ ਆਂਦੇ ਪਹਿਲਾਂ ਬਰੈਡਪੋੜਾ ਲਾਇਆ ਉਸ ਤੋਂ ਬਾਅਦ ਅਸੀਂ ਪੂੜੀ ਆਲੂ ਲਾਈ ਉਦੋਂ ਬਾਅਦ ਅਸੀਂ ਪਕੌੜੇ ਲਾਏ ਉਦੋਂ ਬਾਅਦ ਅਸੀਂ ਰਾਤੀ ਕੜੀ ਚਾਵਲ ਲਗਾਇਆ ਅੱਜ ਹੀ ਸਵੇਰੇ ਪਹਿਲੇ ਮੂੰਗੀ ਦਾਲ ਦਾ ਹਲਵਾ ਮਹਾਰਾਜ ਨੂੰ ਭੋਗ ਲ ਉਦੋਂ ਬਾਅਦ ਬਲੈਡ ਪਕੌੜੇ ਲਗਾਏ ਅਸੀਂ ਹੁਣ ਦੋਸੇ ਲੰਗਰ 10 ਵਜੇ ਦਾ ਚੱਲੂ ਹੋਇਆ ਪਿਆ 2:30 ਵਜੇ ਤੱਕ ਦੋਸੇ ਲੰਗਰ ਚੱਲੇਗਾ ਉਦੋਂ ਬਾਅਦ ਅਸੀਂ ਕਰੀਮ ਪੱਲਾ ਉਹ ਲਗਾਵਾਂਗੇ ਉਦੋਂ ਬਾਅਦ ਹੀ ਟਿੱਕੀ ਦਾ ਲੰਗਰ ਲਾਵਾਂਗੇ ਉਦੋਂ ਬਾਅਦ ਅਸੀਂ ਪੌਹ ਬਾਜੀ ਲਗਾਵਾਂਗੇ ਤੇ ਚਾਹ ਨਾਲ ਚੱਲਦੀ ਰਹੀਏ ਉਦੋਂ ਬਾਅਦ ਰਾਤੀ ਜਿਹੜਾ ਅਸੀਂ ਹਿਮਾਲੀ ਰੋਟੀ ਦਾਲ ਮੱਖਣੀ ਮਟਰ ਪਨੀਰ ਉਸ ਤੋਂ ਬਾਅਦ ਅਸੀਂ ਜਦੋਂ ਮਹਾਰਾਜ ਦਾ ਦੁੱਤ ਦਰਬਾਰ ਲੱਗੇਗਾ ਖੀਰ ਲਗਾਵਾਂਗੇ ਨਾਲ ਕੇਸ ਦਾ ਦੁੱਧ ਲਗਾਵਾਂਗੇ ਉਦੋਂ ਬਾਅਦ ਕੱਲ ਸਵੇਰੇ ਅਸੀਂ ਚੂਏ ਛੋਲੇਪ ਨੂੰ ਰੇਹ ਦਾ ਲੰਗਰ 3 ਵਜੇ ਤੱਕ ਚੱਲੇਗਾ ਸਾਡੇ ਕੋ ਜੜੀ ਹੈ ਦੇਸਾਂ ਦੇਸਾਂ ਤੋਂ ਜਿਹੜੀ ਆ ਇਸ ਦਿਨ ਤੇ ਜਿਹੜੀ ਪਹੁੰਚਦੀ ਮਸਤ ਆਉਂਦੀ ਸੰਗਤ ਬਹੁਤ ਜ਼ਿਆਦਾ ਪਹੁੰਚਦੀ ਹੈ ਹਰ ਸੰਗਤ ਦੀਆਂ ਮਨੋ ਕਾਮਨਾ ਪੂਰੀਆਂ ਹੁੰਦੀ ਹੈ ਹਰ ਸਾਲ ਉਦੋਂ ਵੱਧੀ ਸੰਗਤ ਆਂਦੀ ਹੈ ਅੰਦਰ ਤੋਂ ਤਕਰੀਬਨ ਆਪਾਂ ਦੇਖੇ ਨੇ ਵੀ ਪੂਰੇ ਚੰਨਪੁਰ ਦੇ ਵਿੱਚ ਜਆ ਆਲ ਵੀ ਜਿਹੜੇ ਲੱਗੇ ਨੇ ਤਾਂ ਪਰ ਜਿਹੜਾ ਤੁਹਾਡਾ ਜਣਾ ਲੰਗਰ ਸਭ ਤੋਂ ਜਿਹੜਾ ਮੇਰੇ ਕਹਣਾ ਉੱਚ ਮੰਦ ਪਤਰੀ ਤੇ ਮੰਨਿਆ ਜਾਣ ਵਾਲਾ ਲੰਗਰ ਜੋ ਮਰਦੀ ਕਿਰਪਾ ਉੱਚ ਮਧਵੀ ਆਲੇ ਦੇ ਸੇ ਮਾਰਾ ਨਿਵੇ ਮੀਕ ਮਾਰਾ ਦੇ ਚਰਨਾਂ ਦੀ ਧੂਲ ਵੀ ਨਹੀਂ ਆ ਗਈ ਜੋ ਸਾਡੀ ਡਿਊਟੀ ਲਾਂਦੇ ਉਹਨਾਂ ਕਾ ਪੁੱਤ ਇੱਥੇ ਖੜਾ ਹੋਣਾ ਅਸੀਂ ਉਹ ਕੰਮ ਕਰੀ ਜਾਂਦੇ ਆ ਇਹਨਾਂ ਆਪਣੀ ਪਰਿਵਾਰ ਲੋਕ ਲਗਾਉਂਦੇ ਜਾਂ ਹੋਰ ਕੋਈ ਸਯੋਗ ਜਾਂ ਅਸੀਂ ਆਪਣੇ ਪਰਿਵਾਰ ਲੋਕ ਮੇਰਾ ਪਨੇਵਾ ਮੇਰੇ ਨਾਲ ਹੁੰਦਾ ਨਾਲੇ ਮੇਰੇ ਪਰਿਵਾਰ ਦੇ ਜਿਹੜੇ ਸੰਯੋਗੀ ਸਾਰੇ ਆਪ ਇਕੱਠੇ ਹੀ ਕੋਲ ਲੈਣ ਆਪਣੇ ਲਾਣੇ ਕਿਵੇਂ ਮੰਦਰ ਵੱਲੋਂ ਜਾਂ ਹੋਰ ਜਿਹੜੀ ਪ੍ਰਸ਼ਾਸਨ ਵੱਲੋਂ ਕਿਵੇਂ ਤੋਂ ਪ੍ਰਬੰਧ ਜੜਦੇ ਮੰਦਰ ਵੱਲੋਂ ਹਰ ਤਰ੍ਹਾਂ ਦਾ ਸਹਿਯੋਗ ਮਿਲਦਾ ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਹੈ ਮੰਦਰੋਂ ਮਿਲ ਜਾਂਦੀ ਹੈ ਕਮਰੇ ਚਾਹੀਦੇ ਰ ਕਮਰੇ ਮਿਲ ਜਾਂਦੇ ਪਾਣੀ ਵਸਤਾ ਬਿਜਲੀ ਦੀ ਵਸਤਾ ਮੰਦਰ ਵੱਲੋਂ ਪੂਰਾ ਸਹਿਯੋਗ ਜਿਹੜੇ ਸੰਗਤ ਆਈਆਂ ਕੀ ਮੈਸੇਜ ਵੀ ਉਹਨਾਂ ਦੇ ਅਸੀਂ ਕਹਿੰਦੇ ਮਹਾਰਾਜ ਦੇ ਦਰਬਾਰ ਸਾਰੇ ਹਾਜ਼ਰ ਹਰ ਸਾਲ ਆਪਣੇ ਪਰਿਵਾਰਾਂ ਨੂੰ ਲੈ ਕੇ ਆਣ ਮਹਾਰਾਜ ਸਾਰਿਆਂ ਦੇ ਮਨੋ ਕਾਮਨਾ ਪੂਰੀਆਂ ਕਰਦੇ ਨੇ ਬੱਚਿਆਂ ਵਾਲਿਆਂ ਨੂੰ ਬੱਚੇ ਦਿੰਦੇ ਨੇ ਕਾਰੋਬਾਰ ਵਾਲਿਆਂ ਨੂੰ ਕਾਰੋਬਾਰ ਦਿੰਦੇ ਨੇ ਉਹ ਪੂਰੇ ਧਾਰਪੁਰ ਦੇ ਵਿੱਚ ਦੇਖਿਆ ਵੀ ਪਾਰਕਿੰਗ ਜਿਹੜੀ ਆ ਉਹ ਛੋਟ ਆ ਗਈ ਹੈ ਇੰਨੀ ਜਿਹੜੀ ਸੰਗਤ ਜਿਹੜੀ ਪਹੁੰਚੀ ਜੈ ਜੈ ਸ਼੍ਰੀ ਬਾਬਾ ਲਾਲ ਦੀ ਪਾਰਕਿੰਗ ਮਹਾਰਾਜ ਨੇ ਬਹੁਤ ਵੱਡੀ ਲਾਈ ਹੋਈ ਹੈ ਬਾਹਰ ਲੋਕੀ ਪਾਰਕਿੰਗ ਦੀਆਂ ਗੱਡੀਆਂ ਬ ਉਰੇ ਪਰੇ ਲਾ ਦੇ ਜਿਸ ਕਾਰਨ ਥੋੜੀ ਜਿਹੀ ਪਾਰਕਿੰਗ ਵਿਵਸਥਾ ਖਰਾਬ ਹੋ ਜਾਂਦੀ ਹੈ। ਸੋ ਇਹ ਸਾਨੂੰ ਸਾਡੇ ਨਾਲ ਕੁਝ ਜਨੰਦਰ ਤੇ ਪਰਵਾਰਕ ਜੋ ਕੁਝ ਸੀ ਬਤਨ ਕੋ ਬਾਬਾ ਲਾਲ ਜੀ ਦੇ ਮਦਰ ਤੇ ਜਿਹੜੇ ਇਹਨਾਂ ਦੇ ਵੱਲੋਂ ਜਿਹੜਾ ਵਾ ਚੇਸ ਕੋਰ ਤੇ ਵੱਡੇ ਪੱਥਰ ਦੇ ਜਿਹੜਾ ਲੰਗਰ ਜਿਹੜਾ ਲਗਾ ਆ ਗਿਓ। ਸੋ ਇਹਨਾਂ ਦੇ ਵਿੱਚ ਦੱਸਿਆ ਕਿ ਸਾਰੀਆਂ ਜਿਹੜੀਆਂ ਸੰਗਤਾਂ ਦੇ ਲਈ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸਟਾਲ ਜਿਹੜੇ ਲਗਾਏ ਗਏ। ਸੋ ਮੈਂ ਤੁਹਾਡਾ ਆਪਣਾ